ਹਾਂਜੀ ਪਿਆਰੇ ਵਿਦਿਆਰਥੀਓ, ਜਿਨ੍ਹਾਂ ਨੇ ਮੈਰੀਟੋਰੀਅਸ ਤੇ ਐਮੀਨੈਂਸ ਸਕੂਲਾਂ ਦਾ ਜਿਹੜਾ ਫਾਰਮ ਫਿਲ ਕੀਤਾ ਗਾ ਨੌਵੀਂ ਤੇ ਗਿਆਰ੍ਹਵੀਂ ਕਲਾਸ ਦੇ ਲਈ, ਤੁਹਾਨੂੰ ਵਿਦਿਆਰਥੀਆਂ ਦੇ ਲਈ ਇੱਕ ਸੂਚਨਾ ਕਿ ਜੇ ਤੁਸੀਂ ਜੇਕਰ ਫਾਰਮ ਦੇ ਵਿੱਚ ਕਿਸੇ ਕਿਸਮ ਦੀ ਫਾਰਮ ਭਰਦੇ ਸਮੇਂ ਤੁਹਾਡੇ ਤੋਂ ਗਲਤੀ ਹੋ ਗਈ ਕਿਸੇ ਪ੍ਰਕਾਰ ਦੀ, ਤਾਂ ਉਸ ਗਲਤੀ ਨੂੰ ਹੁਣ ਸੋਧਿਆ ਜਾ ਸਕਦਾ ਗਾ। ਇਹਦੇ ਲਈ ਜਿਹੜਾ ਹੈਗਾ ਪੋਰਟਲ ਦੇ ਉੱਪਰ ਇੱਕ ਨਵੀਂ ਅਪਡੇਟ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਆ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਗਾ, ਆਪਣਾ ਜਿਹੜਾ I D ਭਰ ਲੈਣੀ ਹੈਗੀ, ਜਿਹੜੀ I D ਹੈ ਤੁਹਾਡੀ, ਫਿਰ ਉਹਦਾ ਪਾਸਵਰਡ ਭਰ ਲੈਣਾ ਗਾ, ਫਿਰ ਜਿਹੜਾ ਉਸਨੇ ਉਸ ਤੋਂ ਬਾਅਦ ਲੌਗਇਨ ਹੋ ਜਾਊਗਾ ਅਤੇ ਜਿਸ ਤਰ੍ਹਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ ਇਸ ਤਰ੍ਹਾਂ ਦੇ ਨਾਲ ਖੁੱਲ੍ਹ ਜਾਣਾ ਗਾ। ਫਿਰ ਇਹ ਤਾਂ ਕੀ ਵੇਖ ਰਹੇ ਹੋ ਸਕਰੀਨ ਦੇ ਉੱਪਰ? ਰਜਿਸਟ੍ਰੇਸ਼ਨ ਸਟੇਟਸ ਹੈ ਜਿਹੜਾ ਰਜਿਸਟ੍ਰੇਸ਼ਨ, ਫੇਰ ਹੈ ਇਹਦੇ ਥੱਲੇ ਕੰਪਲੀਟਡ, ਵਿਊ ਡਿਟੇਲਸ। ਇਹ ਤੁਸੀਂ ਵਿਊ ਡਿਟੇਲਸ ਤੇ ਕਲਿੱਕ ਕਰਕੇ ਜਿਹੜਾ ਹੈਗਾ ਥੱਲੇ ਵੇਖਦੇ ਹੋ ਕੈਂਸਲ ਐਪਲੀਕੇਸ਼ਨ, ਇਹਦੇ ਨਾਲ ਜਿਹੜਾ ਇਸ ਨੂੰ ਕੈਂਸਲ ਕੀਤਾ ਜਾ ਸਕਦਾ ਗਾ। ਅਤੇ ਦੁਬਾਰਾ ਜਿਹੜੀ ਹੈਗੀ ਕੰਪਲੀਟ, ਤੁਸੀਂ ਦੂਜੇ ਪਾਸੇ ਦੇਖਦੇ ਆਪਾਂ ਕੰਪਲੀਟਡ, ਐਡਿਟ ਪਰਸਨਲ ਡਿਟੇਲਸ, ਅਤੇ ਦੁਬਾਰਾ ਤੁਸੀਂ ਜਿਹੜਾ ਐਡਿਟ ਕਰ ਸਕਦੇ ਹੋਗੇ ਜਿਹੜੀ ਤੁਹਾਡੀ ਪਰਸਨਲ ਡਿਟੇਲ ਹੈ। ਕਿਸੇ ਪ੍ਰਕਾਰ ਦੀ ਕੋਈ ਫਾਰਮ ਭਰਦੇ ਸਮੇਂ ਗਲਤੀ ਹੋਈ ਆ ਤਾਂ ਉਸ ਨੂੰ ਸੋਧਿਆ ਜਾ ਸਕਦਾ ਗਾ। ਜਦੋਂ ਕੈਂਸਲ ਐਪਲੀਕੇਸ਼ਨ ਕਰੋਗੇ ਤਾਂ ਇਹਦੇ ਵਿੱਚ ਜਿਹੜਾ ਬਾਅਦ ਇਹਦੇ ਵਿੱਚ ਜਿਹੜਾ ਰਜਿਸਟਰਡ ਹੋਇਆ ਜਾ ਸਕਦਾ ਗਾ, ਦੁਬਾਰਾ ਰਜਿਸਟਰਡ ਹੋ ਜਾਓਗੇ ਜਿਹੜਾ। ਅਤੇ ਇਸ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਗਲਤੀ ਆ, ਮੰਨ ਲਓ ਤੁਹਾਡਾ ਕੋਈ ਨਾਮ ਦਾ ਅੱਖਰ ਗਲਤ ਆ, ਸਪੈਲਿੰਗ ਦਾ ਕਈ ਵਾਰੀ ਆਪਾਂ ਤੋਂ ਗਲਤੀ ਹੋ ਜਾਂਦੀ ਆ, ਪਿਤਾ ਦੇ ਨਾਮ ਦੇ ਵਿੱਚ ਗਲਤੀ ਹੋ ਜਾਂਦੀ ਹੈ ਸਪੈਲਿੰਗ ਦੇ ਵਿੱਚ, ਜਾਂ ਕੋਈ ਹੋਰ ਇਸ ਤਰ੍ਹਾਂ ਦੀ ਗਲਤੀ ਹੋ ਜਾਂਦੀ ਆ, ਹਸਤਾਖਰਾਂ ਪ੍ਰਤੀ ਗਲਤੀ ਹੋ ਜਾਂਦੀ ਆ, ਜਾਂ ਫਿਰ ਕਈ ਵਾਰੀ ਹੁੰਦਾ ਵੀ ਆਪਣੀ ਫੋਟੋ ਅੱਧੀ ਆ ਗਈ ਜਾਂ ਸਹੀ ਨਹੀਂ ਆਈ ਜਾਂ ਨਹੀਂ ਆਈ, ਇਸ ਤਰ੍ਹਾਂ ਦੀਆਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਨੇ। ਇਹ ਤੁਸੀਂ ਦੁਬਾਰਾ ਜਿਹੜਾ ਇਹਨਾਂ ਨੂੰ ਜਾ ਕੇ ਜਿੱਥੇ ਆਪਣੀ ਸਾਈਟ ਦਾ ਤੁਹਾਨੂੰ ਪਤਾ ਹੀ ਹੈਗਾ ਸਾਰਾ, school of eminence dot P S C B dot A C N 'ਤੇ ਜਾ ਕੇ ਇਹ ਤੁਸੀਂ ਜਿਹੜਾ ਉੱਥੇ ਜਾਂ ਫਿਰ ਈ ਪੰਜਾਬ ਸਕੂਲ ਗੋਵ ਇਨ ਦੇ ਉੱਪਰ ਜਾ ਕੇ ਇਹਨੂੰ ਤੁਸੀਂ ਜਿਹੜਾ ਦੁਬਾਰਾ ਸੋਧ ਸਕਦੇ ਹੋਗੇ। ਸਾਰੀ ਡਿਟੇਲ ਤੁਹਾਡੀ ਖੁੱਲ੍ਹ ਜੇਗੀ ਇਸ ਤਰ੍ਹਾਂ ਦੀ। ਅਤੇ ਇਹ ਜਿਹੜਾ ਕੈਂਸਲ ਐਪਲੀਕੇਸ਼ਨ ਵਾਲਾ ਜਿਹੜਾ ਐਡਿਟ ਐਡਿਟ ਪਰਸਨਲ ਡਿਟੇਲਜ਼, ਇੱਥੇ ਤੁਸੀਂ ਐਡਿਟ ਕਰ ਸਕਦੇ ਹੋਗੇ, ਕੈਂਸਲ ਕਰ ਸਕਦੇ ਹੋ ਐਪਲੀਕੇਸ਼ਨ ਨੂੰ। ਅਤੇ ਇਹ ਜ਼ਰੂਰ ਧਿਆਨ ਰੱਖਿਓ, ਜਦੋਂ ਤੁਸੀਂ ਦੁਬਾਰਾ I D ਬਣੂਗੀ ਅਤੇ ਇਹਨੂੰ ਲੌਗਇਨ ਕਰਨ ਤੋਂ ਪਹਿਲਾਂ ਨਾ ਫਾਰਮ ਜਿਹੜਾ ਤੁਸੀਂ ਦਰੁਸਤ ਕੀਤਾ ਇਹਨੂੰ ਚੰਗੀ ਤਰ੍ਹਾਂ ਚੈੱਕ ਕਰ ਲਿਓ। ਇਸ ਨੂੰ ਚੈੱਕ ਕਰ ਲੈਣਾ ਅਤੇ ਪਾਸਵਰਡ ਨੂੰ ਸੰਭਾਲ ਲੈਣਾ ਗਾ ਅਤੇ ਕਿਸੇ ਪ੍ਰਕਾਰ ਦੀ ਤੁਹਾਨੂੰ ਜਿਹੜੀ ਸਮੱਸਿਆ ਨਾ ਆਵੇ। ਕਈ ਬੱਚਿਆਂ ਨੇ ਜਿਵੇਂ ਕੋਈ ਮੈਰੀਟੋਰੀਅਸ ਭਰਨਾ ਚਾਹੁੰਦਾ ਸੀਗਾ ਜਾਂ ਕੋਈ ਐਮੀਨੈਂਸ ਭਰਨਾ ਚਾਹੁੰਦਾ ਹੋਊਗਾ, ਉਹ ਫਿਰ ਉਸ ਤਰ੍ਹਾਂ ਦੀ ਜਿਹੜੀ ਆਪਣੀ ਤੁਸੀਂ ਕਲਿੱਕ ਕਰ ਸਕਦੇ ਹੋ। ਜੇਕਰ ਕਿਸੇ ਬੱਚੇ ਨੇ ਬੋਥ ਕਰਨੀਆਂ ਨੇ ਵੀ ਮੈਂ ਬੋਥ ਕਰ ਦਿਆਂ, ਦੋਵੇਂ ਭਰ ਦਿਆਂ, ਉਹ ਵੀ ਇਸ ਤਰ੍ਹਾਂ ਦੇ ਨਾਲ ਜਿਹੜਾ ਕਰ ਸਕਦਾ ਗਾ। ਇਹ ਜਿਹੜਾ ਕੋਈ ਵੀ ਗਲਤੀ ਹੋਈ ਹੈ ਕਿਸੇ ਪ੍ਰਕਾਰ ਦੀ, ਉਹਨੂੰ ਜਿਹੜਾ ਤਬਦੀਲ ਕੀਤਾ ਜਾ ਸਕਦਾ ਗਾ। ਸੋ ਇਹ ਜਾਣਕਾਰੀ ਜਿਹੜੀ ਤੁਹਾਡੇ ਲਈ ਬੜੀ ਲਾਭਦਾਇਕ ਹੋਏਗੀ। ਆਸ ਉਮੀਦ ਕਰਦੇ ਹਾਂ ਤੁਸੀਂ ਆਪਣੀ ਇਸ ਜਿਹੜਾ ਕੋਈ ਕਿਸੇ ਪ੍ਰਕਾਰ ਦੀ ਜਿਹੜੀ ਭੁੱਲ ਹੋਈ ਹੈ, ਗਲਤੀ ਹੋਈ ਹੈ, ਉਹਨੂੰ ਠੀਕ ਕੀਤਾ ਜਾ ਸਕਦਾ, ਕਿਉਂਕਿ ਵਿਭਾਗ ਨੇ ਜਿਹੜਾ ਬਕਾਇਦਾ ਤੌਰ ਤੇ ਜਿਹੜਾ ਇਹ ਜਿਹੜੀ ਅਪਡੇਸ਼ਨ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ, ਇਹ ਤੇ ਜਾ ਕੇ ਤੁਸੀਂ ਜਿਹੜਾ ਹੈਗਾ ਕਲਿੱਕ ਕਰ ਸਕਦੇ ਹੋ। ਤੇ ਵਿਦਿਆਰਥੀਓ, ਇਸ ਨੂੰ ਵੀਡੀਓ ਜੇ ਚੰਗੀ ਲੱਗੀ ਤਾਂ ਇਹਨੂੰ ਵਿਦਿਆਰਥੀਆਂ ਦੀ ਜਾਣਕਾਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨੂੰ ਜ਼ਰੂਰ ਅੱਗੇ ਤੋਂ ਅੱਗੇ ਭੇਜਿਓ, ਤਾਂ ਕਿ ਕਿਸੇ ਦਾ ਭਲਾ ਹੋ ਸਕੇ, ਕਿਸੇ ਵਿਦਿਆਰਥੀ ਦਾ, ਤੇ ਉਹ ਪੇਪਰ ਦੀ ਆਪਦੀ ਵਧੀਆ ਤਿਆਰੀ ਕਰੇ, ਕਿਤੇ ਉਹਨੂੰ ਇਹ ਨਾ ਲੱਗਿਆ ਰਹੇ ਵੀ ਮੈਥੋਂ ਗਲਤੀ ਹੋ ਗਈ ਸੀਗੀ, ਉਹ ਠੀਕ ਹੋਊਗੀ ਕਿ ਨਹੀਂ ਹੋਊਗੀ। ਹੁਣ ਇਸ ਨੂੰ ਜ਼ਰੂਰ ਦੇਖ ਲੈਣਾ ਗਾ ਤੁਸੀਂ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਚੈਨਲ ਦੇ ਨਾਲ ਜੇਕਰ ਹਜੇ ਨਹੀਂ ਜੁੜੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਤਰ੍ਹਾਂ ਤਰ੍ਹਾਂ ਦੀਆਂ ਜਿਹੜੀ ਕੋਈ ਵੀ ਪ੍ਰਕਾਰ ਦੀ ਕਿਸੇ ਤਰ੍ਹਾਂ ਦੀ ਜਿਹੜੀ ਜਾਣਕਾਰੀ ਆਏਗੀ, ਉਹ ਸਭ ਤੋਂ ਪਹਿਲਾਂ ਜਿਹੜੀ ਤੁਹਾਡੇ ਤੱਕ ਜਿਹੜਾ ਪਹੁੰਚਾਉਣ ਦਾ ਉਹ ਉਪਰਾਲਾ ਕੀਤਾ ਜਾਏਗਾ। ਸ਼ੁਕਰੀਆ, ਮਿਹਰਬਾਨੀ, ਸਾਰੇ ਵਿਦਿਆਰਥੀਆਂ ਦਾ ਧੰਨਵਾਦ।